ਇਹ ਹੈ ਜੀ ਜਗ੍ਹਾ ਜਿੱਥੇ ਆਪਣੇ ਵੈਨਾਂ ਲੱਗਦੀਆਂ ਨੇ। ਇਹ ਹੈਗਾ ਗ੍ਰਾਮ ਪੰਚਾਇਤ ਫੂਲੇਵਾਲ ਦਾ ਅੱਡਾ ਹੈ ਜੀ ਇਹ। ਇਹ ਦੇਖ ਸਕਦੇ ਹੋ ਤੁਸੀਂ। ਆਹ ਹੈਗਾ ਜੀ ਪਿੰਡ ਦਾ ਗੇਟ, ਦੇਖ ਸਕਦੇ ਹੋ। ਤੇ ਆਹ ਤੁਹਾਨੂੰ ਦਿਖਾਉਂਦੇ ਆਪਾਂ ਨਹਿਰ। ਇਸ ਚਾਰ ਦੀਵਾਰੀ ਦੀ ਸੇਵਾ ਪਿੰਡ ਫੂਲੇਵਾਲ ਦੀ ਸਮੂਹ ਸਾਧ ਸੰਗਤ ਵੱਲੋਂ ਪਰਮ ਸੰਤ ਮਹਾਰਾਜ ਰਾਮ ਸਿੰਘ ਜੀ ਦੇ 11ਵੀਂ ਦੋਧਰ ਵਾਲਿਆਂ ਦੀ ਯਾਦ ਦੇ ਵਿੱਚ ਕਰਵਾਈ ਹੋਈ ਹੈ ਜੀ। ਦੇਖ ਸਕਦੇ ਹੋ ਤੁਸੀਂ। ਇਹ ਚੱਲਦੀ ਹੈ ਜੀ ਨਹਿਰ। ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ ਜੀ ਇਹ। ਇੱਥੇ ਖੜ੍ਹ ਕੇ ਬੜਾ ਮਜ਼ਾ ਆਇਆ ਜੀ ਤੇ ਪੀਜ਼ਾ ਖਾਧਾ ਆਪਾਂ ਨੇ ਲੈ ਕੇ, ਦੇਖ ਸਕਦੇ ਹੋ। ਇੱਧਰੋਂ ਵੀ ਦੇਖ ਸਕਦੇ ਹੋ ਜੀ ਨਹਿਰ ਦਾ ਪੁਲ ਜਿਹੜਾ, ਤੇ ਇੱਧਰੋਂ ਵੀ ਦੇਖ ਸਕਦੇ ਹੋ। ਆਹ ਮੋਹਿਤ ਹੋਣੀ। ਉਹ ਸਾਈਡ ਤੋਂ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਜੀ। ਆਹ ਵਿਊ ਦੇਖੋ। ਇੱਧਰੋਂ ਵੀ ਦੇਖੋ, ਆਹ ਮੇਨ ਰੋਡ ਹੈ ਜੀ ਸਾਹਮਣੇ ਜਿਹੜਾ ਜਾਂਦਾ ਇਹ। ਇੱਕ ਆਹ ਜਿਹੜਾ ਸਾਈਡ ਹੈਗੀ ਇੱਧਰਲੇ ਪਾਸੇ ਬਾਘਾ ਪੁਰਾਣਾ ਤੇ ਦੂਜੀ ਸਾਈਡ ਇੱਧਰ ਨਿਹਾਲ ਸਿੰਘ ਵਾਲਾ ਨੂੰ ਰੋਡ ਆ ਜੀ। ਆਹ ਜਿਹੜਾ ਪੁਲ ਆ ਨਿਹਾਲ ਸਿੰਘ ਵਾਲਾ, ਇਹ ਨਿਹਾਲ ਸਿੰਘ ਵਾਲਾ ਨੂੰ ਰੋਡ ਜਾਂਦਾ ਜੀ। ਬੜਾ ਵਧੀਆ ਦ੍ਰਿਸ਼ ਹੈ ਜੀ, ਬਹੁਤ ਸੋਹਣਾ ਲੱਗਦਾ ਇਸ ਟਾਈਮ ਤੇ। ਇੱਥੋਂ ਵੀ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਲੋਕੇਸ਼ਨ ਬਾਕੀ ਦੀ ਹੋਰ, ਦੇਖ ਸਕਦੇ ਹੋ। ਇਹ ਵੀ ਬਹੁਤ ਸੋਹਣਾ ਲੱਗਦਾ ਜੀ ਇੱਥੋਂ ਦੇਖੋ। ਤੇ ਇੱਧਰ ਕਾਫੀ ਸਬਜ਼ੀਆਂ ਦੀਆਂ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਨੇ। ਉਹ ਦੂਰ ਤੱਕ ਵਧੀਆ ਮਾਰਕੀਟ ਹੈ ਜੀ ਇਹ। ਤੇ ਇੱਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਤੇ ਆਪਣੇ ਗੁੱਜਰਾਂ ਦੀਆਂ, ਇਹ ਗੁੱਜਰਾਂ ਦੀਆਂ ਮੱਝਾਂ ਤੇ ਗੁੱਜਰਾਂ ਦੀ ਹਵੇਲੀ।
ਨਾਲ ਹੀ ਇਹਨਾਂ ਦਾ ਦੇਖੋ ਆਪਣੇ ਨਹਾਉਣ ਵਾਸਤੇ ਦੇਖੋ ਮੱਝਾਂ ਦਾ ਪੂਲ, ਮੱਝਾਂ ਵੀ ਇੱਥੇ ਵਧੀਆ ਆਨੰਦ ਲੈਂਦੀਆਂ ਨੇ ਆ ਕੇ ਜੀ। ਨਾਲ ਦੀ ਨਾਲ ਇਹਨਾਂ ਦਾ ਇੱਥੇ ਡੇਰਾ ਤੇ ਨਾਲ ਇੱਥੇ ਦੇਖ ਸਕਦੇ ਹੋ ਮੱਝਾਂ ਦਾ ਪੂਲ। ਉਹ ਦੂਰ ਤੱਕ ਦੇਖੋ ਵਧੀਆ ਮਾਰਕੀਟ ਆ ਜੀ। ਆਹ ਦੇਖੋ ਜੀ, ਤਾਰਾਂ ਤੂਰਾਂ ਦੇਖੋ ਕਿਸ ਤਰ੍ਹਾਂ ਦੀਆਂ ਨੇ।
ਰਾਵਣ।
ਬਿਜਲੀ ਦਾ ਸਿਸਟਮ ਦੇਖੋ।
ਬਿਜਲੀ ਦਾ ਰਾਵਣ।
ਖੰਭੇ ਦੇਖੋ ਕਿੱਦਾਂ ਨੇ, ਤਾਰਾਂ ਕਿਸ ਤਰ੍ਹਾਂ ਗ੍ਰਿਡ ਬਣਿਆ। ਇਹਦੇ ਕੋਲੇ ਗ੍ਰਿਡ ਆ ਜੀ ਕਦੇ। ਉਹ ਪਰਲੀ ਸਾਈਡ ਦੇ ਉੱਤੇ ਗ੍ਰਿਡ ਹੀ ਆ ਵੈਸੇ। ਜਾਂਦੇ ਹੁੰਦੇ ਉਧਰਲੀ ਸਾਈਡ ਤੇ।
ਨਹੀਂ ਹੈਗੇ।
ਆਪਾਂ ਆ ਗਏ ਆ ਜੀ ਮੋਗਾ ਸ਼ਹਿਰ ਦੇ ਅੰਦਰ ਤੇ ਮੋਹਿਤ ਕਹਿੰਦਾ ਆ ਵੀ ਮੈਂ ਖਾਣੇ ਹੈਗੇ ਜੀ ਨਾਨ ਛੋਲੇ, ਅੰਮ੍ਰਿਤਸਰ ਵਾਲੇ ਨਾਨ। ਉਹ ਸਾਹਮਣੇ ਅੱਗੇ ਜਾ ਕੇ ਜੀ ਦੁਕਾਨ ਆ ਆਪਣੀ ਦੇਬੀ ਦੇਬੀ ਜੀ ਇੱਥੇ ਨਾਨ ਵਾਲਾ, ਉਹਦੀ ਦੁਕਾਨ ਤੇ ਜਾ ਰਹੇ ਆ ਤੇ ਫਿਰ ਤੁਹਾਨੂੰ ਨਾਨ ਦਿਖਾਣੇ ਆ। ਤੇ ਸਪੈਸ਼ਲੀ ਆਪਾਂ ਇਸ ਗਲੀ ਦੇ ਵਿੱਚ ਆ ਕੇ ਨਾਨ ਖਾਣ ਵਾਸਤੇ ਆਏ ਆ ਤੇ ਮੋਹਿਤ ਦੇ ਫੇਵਰਟ ਨੇ। ਆ ਗਿਆ ਜੀ ਏਰੀਆ ਜਿੱਥੇ ਦੇਬੀ ਨਾਨਾਂ ਵਾਲਾ, ਉਹ ਸਾਹਮਣੇ ਹੈ ਜੀ। ਹੈਗੀ ਤਾਂ ਛੋਟੀ ਜਿਹੀ ਦੁਕਾਨ ਆ, ਪਰ ਬੜੇ ਟੇਸਟੀ ਬਣਾਉਂਦਾ ਜੀ ਇਹ ਇਹਨਾਂ ਦਾ ਆਹ ਵਾਲਾ।
ਦਾਦਾ, ਸੱਚੀ?
ਹੋਰ।
ਤੁਸੀਂ ਮੇਰਾ ਪੀਜ਼ਾ ਨਹੀਂ ਖਾਇਆ? R R
ROM Romi.
Romi.
Romi bakery.
Romi bakery.
ਦੇਖਿਆ? ਆ ਹੈਗੀ ਹੈ ਜੀ ਰੋਮੀ ਬੇਕਰੀ।
ਬੇਕਰੀ ਤੋਂ ਉਹਦੇ ਉੱਪਰ ਚਾਕਲੇਟ ਕੇਕ ਉਹਦੇ।
ਇਹ ਆ ਜੀ ਵਾਪਸੀ ਆਪਣੇ ਮਲੇਰਕੋਟਲੇ ਨੂੰ। ਇਹ ਰੋਡ ਹੈਗਾ ਜੀ ਮੋਗਾ ਟੂ ਲੁਧਿਆਣਾ। 2 ਕਿੱਲੇ ਵਿਕਾਊ ਨੇ ਜੀ, ਦੇਖੋ।
ਇਹ ਆ ਜੀ ਨਾਨਕਸਰ ਵਾਲੇ ਫਾਟਕ।
ਇੱਧਰ ਸਟੇਸ਼ਨ ਆ।
ਤੇ ਹਾਂ, ਮੋਹਰਲੀ ਸਾਈਡ ਤੇ ਨਾਨਕਸਰ ਗੁਰਦੁਆਰਾ ਸਾਹਿਬ ਆ। ਤੇ ਅਸੀਂ ਜਾਣਾ ਇੱਧਰਲੀ ਸਾਈਡ ਨੂੰ। ਇਹ ਰਸਤਾ ਜਾਂਦਾ ਜੀ ਮਹਿਤੇਆਣਾ ਨੂੰ, ਸਿੱਧਾ ਇੱਥੋਂ ਮਹਿਤੇਆਣਾ। ਹੁਣ ਦੇਖੋ ਜੀ, ਆਲੂ ਵੀ ਇਸ ਤਰ੍ਹਾਂ ਬੀਜੇ ਹੋਏ ਨੇ। ਆਹ ਪੂਰਾ ਖੇਤ ਆਲੂਆਂ ਦਾ ਬੀਜਿਆ। ਮਾਈਕਲ ਖਾ ਪੀ ਕੇ ਜੀ ਥੱਕ ਚੁੱਕਿਆ। ਅੱਜ ਮੌਜ ਪੂਰੀ ਲੁੱਟੀ ਐ ਇਹਨੇ, ਸਵੇਰ ਤੋਂ ਸਾਡੇ ਨਾਲ ਆ। ਇਹਨੇ ਅੱਜ ਫਰੂਟ ਵਗੈਰਾ ਵਧੀਆ ਖਾਧੇ। ਕਿਹੜੇ ਕਿਹੜੇ ਫਰੂਟ ਖਾਧੇ ਬਈ, ਦੱਸ।
ਰੋਟੀ ਚੱਕ ਕੇ
ਆਹ ਦਿਖਾ ਦੇ। ਆਹ ਦੇਖੋ ਜੀ, ਫਰੂਟ ਲਈ ਬੈਠਾ ਇਹ ਬੰਦਾ ਹੈ ਜੀ। ਤੇ ਸਵੇਰੇ ਚਾਲੂ ਹੋ ਗਿਆ ਇਹ ਅਮਰੂਦ, ਤੇ ਅੱਗੇ ਆ ਗਏ ਅੰਗੂਰ ਤੇ ਨਾਲ ਆਪਣੇ ਕਿੰਨੂ, ਤੇ ਨਾਲ ਇਹਨੇ ਪੀਜ਼ਾ ਵੀ ਅੱਜ ਖਾਧਾ ਤੇ ਕਹਿੰਦਾ ਮੈਨੂੰ ਆਪਣੇ ਨਾਨ ਵੀ ਖਿਲਾਓ। ਅੱਜ ਪੱਕਾ ਕਰਕੇ ਆਇਆ ਸੀ ਨਾਲ ਵੀ ਸਾਰਾ ਕੁਝ ਖਾਊਂਗਾ ਜੀ। ਤੇ ਬੰਦੇ ਨੇ ਲੁੱਟੀ ਅੱਜ ਐਸ਼। ਹਾਂ ਵੀ ਲਈ ਐਸ਼ ਪੂਰੀ? ਮਜ਼ਾ ਆਇਆ ਘੁੰਮਣ ਦਾ? ਇੱਕ ਵਾਰੀ ਬੋਲ ਕੇ ਦੱਸ ਦੇ ਸਾਰਾ ਕੁਝ ਵੀ ਬੜਾ ਮਜ਼ਾ ਆਇਆ।
ਪਿਛਲੀ ਵਾਰੀ ਕਹਿੰਦਾ ਮੇਰੇ ਵੀ ਪੈਕ ਕਰਾ ਲਿਆ ਨਾਲ।
ਬੜਾ ਮਜ਼ਾ ਆਇਆ।
ਆਇਆ ਮਜ਼ਾ ਪੂਰਾ ਨਾ? ਅੱਛਾ, ਅੱਛਾ।
ਪਿਛਲੀ ਵਾਰੀ ਮੈਂ ਕਹਿੰਦਾ ਮੇਰੇ ਵੀ ਨਾਲ ਹੀ ਪੈਕ ਕਰਵਾ ਲਿਆ ਨਾਲ।
ਆਹੋ। ਹਨਾ, ਕਹਿੰਦਾ ਸੀ ਨਾ।
ਹਾਂਜੀ।
ਹਾਂ, ਤੇ ਲੈ ਵੀ ਦੋਸਤੋ, ਆਪਾਂ ਵੀਡੀਓ ਨੂੰ ਇੱਥੇ ਅੱਜ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਦੇ ਰਿਹਾ ਕਰੋ। ਅਸੀਂ ਵੀ ਉਤਸ਼ਾਹ ਹੁੰਦਾ ਰਹਿੰਦਾ ਜੀ, ਵੀਡੀਓ ਨੂੰ ਲਾਈਕ ਕਰੋਗੇ ਤੇ ਸ਼ੇਅਰ ਕਰੋਗੇ ਤੇ ਸਾਡਾ ਵੀ ਉਤਸ਼ਾਹ ਬਣਿਆ ਰਹੂਗਾ। ਤੇ ਵੱਧ ਤੋਂ ਸਬਸਕ੍ਰਾਈਬ ਕਰੋ, ਅਸੀਂ ਵੀ ਤੁਹਾਡੀਆਂ ਜੋ ਮੰਗਾਂ ਨੇ ਵੀਡੀਓ ਵਿੱਚ ਲਿਆਇਆ ਕਰਾਂਗੇ। ਚੱਲਦੇ ਆ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ।